ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡੇ ਸਵੇਰੇ ਸਵੇਰੇ ਤਾਂ ਨਹੀਂ, ਸਵੇਰੇ ਸਵੇਰੇ ਤਾਂ ਗਲਤ ਕਰ ਗਿਆ, 9 ਵੱਜ ਗਏ ਆ ਤੇ ਕੰਮ ਤੇ ਆ ਗਏ ਆ। ਤੇ ਕਰ ਦਈਏ ਇਹਨੂੰ ਸਟਾਰਟ ਹੁਣ। ਵਾਹ ਜੀ ਵਾਹ, ਬੜਕ ਦੇਖੋ ਬੜਕ। ਹਾਂ ਹਾਂ, ਸੀਟ ਐਨ ਕੰਫਰਟ ਹੋ ਗਈ ਹੁਣ, ਨਜ਼ਾਰਾ ਆ ਗਿਆ। ਵਾਹ ਵਾਹ, ਇਹ ਪਿੱਛੇ ਘਾਟ ਰਹਿ ਗਈ, ਜੇ ਕਿਤੇ ਪਿੱਛੇ ਪਾ ਲੈਂਦਾ। ਮੈਂ ਕਹੀ ਗਿਆ ਉਹਨੂੰ, ਮੰਨਿਆ ਗਿਆ, ਪੂਰਾ ਨਜ਼ਾਰਾ ਆ ਜਾਣਾ ਵਾ। ਤੇ ਬਾਕੀ ਹੁਣ ਚੱਲਦੇ ਆ ਕੰਮ ਵੱਲ। ਮਾੜੀਆਂ ਮੋਟੀਆਂ ਸਫਾਈਆਂ ਕਰ ਲਈਆਂ। ਸਫਾਈਆਂ ਤਾਂ ਕਿਆ ਕਰਨੀਆਂ, ਮਿੱਟੀ ਚੜ੍ਹੀ ਹੋ ਜਾਣੀ। ਮੈਂ ਬਸ ਉੱਥੇ ਉਹਦੇ ਕੱਪੜਾ ਮਾਰਦਾ ਹੁੰਦਾ ਜੇਕਰ ਉਰੇ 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 ਜਿੱਥੇ ਕੱਪੜੇ ਗੰਦੇ ਨਾ ਹੋਣ, ਕਰਨੇ ਵੀ ਉੱਥੇ ਤੱਕ ਚਾਹੀਦੀ ਆ। ਤੇ ਬਸ ਚੱਲਦੇ ਆ। ਉਹ ਨਹੀਂ ਚੱਲਦਾ ਅੱਜ, ਹਨੀ ਨਹੀਂ ਆਉਂਦਾ ਹੈਗਾ, ਹਨੀ ਨੇ ਕਿਤੇ ਬਾਹਰ ਜਾਣਾ। ਤੇ ਤਿਰਪੂ ਆ ਗਿਆ, ਬਸ ਕੱਢਣ ਲੱਗੇ ਆ, ਫਿਰ ਚੱਲਦੇ ਆ। ਗੇਅਰ ਮਾ ਖੜਾ, ਕਿਤੇ ਰੁੜੇ ਨਾ ਜਾਵੇ ਅੱਗੇ ਨੂੰ। ਹਾਂ, ਭਰ ਗਿਆ। ਲਾ ਕੇ ਦੇ ਸਰਪੰਚ ਨੂੰ ਫੋਨ। ਤੁਸੀਂ ਭਰਾ ਲਓ ਮੂਹਰੇ, ਨੰਬਰ ਤਾਂ ਤੁਹਾਡਾ। ਬਸ ਨੰਬਰ ਤੇ ਚੱਲੋ ਨਾ, ਆਪਾਂ ਨੂੰ ਕਾ ਲੋੜ ਆ ਨੰਬਰ ਤੋੜਨੇ ਦੀ। ਹੋਰ ਹਾਂ ਲਿਓ।
ਚੱਲ, ਮੈਨੂੰ ਫੋਨ ਕਰੂੰਗਾ ਨਾ, ਮੈਂ ਕਹਿ ਦੂੰਗਾ ਉਹ ਬੱਚੀ।
ਲਓ ਜੀ, ਟਰਾਲੀਆਂ ਭਰ ਕੇ ਭਰ ਕੇ ਗਈਆਂ, ਮੇਰਾ ਆ ਗਿਆ ਨੰਬਰ, ਮੈਂ ਵੀ ਭਰ ਰਿਹਾ ਹੁਣ। ਉਰੇ ਨਾ ਇਹਨਾਂ ਨੂੰ ਉਹਦੇ ਵਾਸਤੇ ਤਿਆਰ ਕਰਕੇ ਦੇਣੀ ਜਗ੍ਹਾ ਪੌਦ ਵਾਸਤੇ, ਤੇ ਮਿੱਟੀ ਪਰਲੇ ਖੇਤ ਦੀ ਥੋੜ੍ਹੀ ਬਹੁਤੀ ਉਰੇ ਪਾਉਣੀ ਹੋਣੀ ਪੰਜ ਚਾਰ ਟਰਾਲੀਆਂ, ਤੇ ਤਾਂ ਉਰੇ ਚੱਕ ਰਿਹਾ। ਲਓ ਜੀ, ਭਰ ਕੇ ਨਿਕਲ ਆਏ ਆ। ਵਧੀਆ ਬਣ ਗਿਆ ਰੈਂਪ ਦਾ ਹੁਣ। ਦਾੜ ਦੇ ਕੇ ਚੜ੍ਹ ਜਾਂਦੇ ਟਰਾਲੀ। ਆ ਜਮਾਂ ਹੀ ਕੰਧ ਨੇੜੇ ਆ। ਗੇਰ ਦਈਏ ਫਿਰ।
ਲੋ ਜੀ, ਕਰਤੀ ਆ ਖਾਲੀ ਤੇ ਬਸ ਹੁਣ ਚੱਲਦੇ ਆ ਫੇਰ ਭਰਨਾ। ਫੇਰ ਮੁੰਡੇ ਟੱਕ 'ਚ ਮੁੜ ਕੇ ਆ ਗਿਆ ਤੇ ਥੱਕ ਜਾਂਦਾ ਯਾਰ ਬੰਦਾ ਸਾਰੀ ਦਿਹਾੜੀ ਟਰੈਕਟਰ ਚਲਾਉਣਾ। ਇੱਕ ਕੰਮ ਕਰਕੇ ਬੰਦਾ ਬੋਰ ਜਿਹਾ ਹੋ ਜਾਂਦਾ। ਮੈਂ ਤਾਂ ਯਾਰ ਬੋਰ ਜਿਹਾ ਹੋ ਜਾਂਦਾ ਇੱਕ ਕੰਮ ਕਰ ਕਰਕੇ, ਖਿਝ ਚੜ੍ਹਨ ਲੱਗ ਜਾਂਦੀ ਆ। ਬਸ ਫਿਰ ਟਾਈਮ ਪਾਸ ਵੀ ਕਰਨਾ ਹੁਣ, ਫਿਰ ਤਾਂ ਕਰੀ ਜਾਂਦੇ ਆ। ਹੋਰ ਤਾਂ ਬਸ ਤੁਹਾਨੂੰ ਪਤਾ ਹੀ ਆ ਕੰਮ। ਤੇ ਹੁਣ ਜਾ ਰਹੇ ਆ ਮੁੰਡੇ ਰਾਮਪੁਰ ਖਾਲੀ ਕਰਨ, ਕੋਈ ਉੱਧਰ ਦੇ ਆਰਡਰ ਊਰਡਰ ਆ ਗਏ ਹੋਣੇ ਆ। ਤੇ ਜਿਹੜੇ ਰਾਤ ਨੂੰ ਭਰ ਕੇ ਖੜਾਉਂਦੇ ਆ ਟਰਾਲੀਆਂ, ਉਹ ਵੀ ਰਾਮਪੁਰ ਜਾਂਦੀਆਂ। ਤੇ ਕੋਈ ਰਹਿ ਗਏ ਹੋਣੀ ਅੱਧੀ ਟਰਾਲੀ, ਉਹ ਕਹਿੰਦੇ ਹੁਣ ਚੱਲ ਪਾ ਜਾਓ। ਸ਼ਾਇਦ ਕੁਝ ਨਹੀਂ ਪਤਾ ਹੁਣ ਕਿਆ ਸੰਭਾਵਨਾ, ਕਿਸ ਹਿਸਾਬ ਨਾਲ। ਤੇ ਜਾ ਰਹੇ ਆ ਬਸ। ਤੇ ਹਰਪ੍ਰੀਤ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀਗਾ, ਹੁਣ ਨਵਾਂ ਲੈ ਕੇ ਦਿਆ ਤਾ ਉਹਨੂੰ। ਨਵਾਂ ਤਾਂ ਨਹੀਂ, ਮਤਲਬ ਚੱਲਦਾ ਸੀਗਾ ਉਹਦਾ ਯਾਰ, ਪੰਪ ਪੁੰਪ 'ਚ ਪ੍ਰੋਬਲਮ ਆ ਗਈ ਤੇ ਟੈਂਕੀ ਟੂੰਕੀ ਫੁੱਲ ਕਰਾਈ ਉਹਨੇ। ਪਤਾ ਨਹੀਂ ਪੈਟਰੋਲ 'ਚ ਕੋਈ ਦਿੱਕਤ ਹੋਣੀ, ਪਤਾ ਨਹੀਂ ਕੋਈ ਏਦਾਂ ਹੋ ਗਿਆ ਇਸ਼ੂ ਹੋਣਾ। ਉਹਦਾ ਮੋਟਰਸਾਈਕਲ ਏਜੰਸੀ ਖੜਾ ਕੇ ਆਇਆ ਤੇ ਜਾ ਰਿਹਾ ਹੁਣ ਦੇਖਦਾ ਅੱਗੇ ਤੇ ਉਹਨੂੰ ਬਿਠਾਵਾਂਗੇ। ਇੰਨੇ ਤੇ ਟਾਈਮ ਪਾਸ ਕਰਾਉਂਦੇ ਆ। ਤੇ ਯਾਰ ਸਾਰੇ ਕਹੀ ਜਾਂਦੇ ਆ ਮੈਨੂੰ, ਤੂੰ ਧੱਕਾ ਕਰਦਾ, ਧੱਕਾ ਕਰਦਾ। ਤੁਸੀਂ ਸਾਰੇ ਮੈਨੂੰ ਸਾਰੇ ਬਲੌਗ ਤੇ ਚਲਾਉਂਦਾ ਨਾ ਮੈਂ ਟਰੈਕਟਰ ਚਲਾਉਂਦਾ, ਤੁਸੀਂ ਆਪ ਦੱਸੋ ਮੈਂ ਧੱਕਾ ਕਰਦਾ? ਜਮਾ ਤਾਂ ਨਹੀਂ ਕਰਦਾ ਹੈਗਾ। ਫੇਰ ਹਨਾ ਉੱਥੇ ਧੱਕੇ ਨਾਲੇ ਨਾਮ ਬਦਨਾਮ ਕਰੀ ਜਾਂਦੇ ਆ ਮੇਰਾ। ਤੁਹਾਨੂੰ ਪਤਾ ਹੈ ਨਾ ਜਦ ਮੈਂ ਧੱਕਾ ਕਰਦਾ ਹੀ ਨਹੀਂ ਹੈਗਾ, ਮੈਂ ਇੰਨਾ ਮਾਸੂਮ ਜਿਹਾ ਜਵਾਕ ਆ, ਜਵਾਕ ਥੋੜ੍ਹਾ ਧੱਕਾ ਕਰਦੇ ਹੁੰਦੇ ਆ। ਮੇਰੇ ਨਾਲ ਉਹਨੇ ਮੇਰੇ ਨਾਲ ਲੱਗੀ ਜਾਂਦੇ ਆ, ਮੈਨੂੰ ਉਹਨੂੰ ਕਹੀ ਜਾਂਦੇ ਆ, ਧੱਕਾ ਕਰਦਾ, ਧੱਕਾ ਕਰਦਾ। ਮੈਂ ਤਾਂ ਇੰਨੇ ਪਿਆਰ ਨਾਲ ਸਾਂਭ ਸਾਂਭ ਕੇ ਚਲਾਉਂਦਾ, ਉਂਝੋ ਬਸ ਧੱਕੇ ਨਾਲੇ ਮੇਰੇ ਨਾਲ। ਮੈਂ ਧੱਕਾ ਕਰਦਾ ਨਹੀਂ ਹੈਗਾ, ਇਹ ਮੇਰੇ ਨਾਲ ਧੱਕਾ ਕਰੀ ਜਾਂਦੇ ਆ ਉਂਝੋ ਬਸ। ਤੇ ਇਹ ਟਰਾਲੀ ਦਾ ਵੀ ਟਾਇਰ ਪੈਂਚਰ ਹੋ ਗਿਆ ਆ ਇਸ ਸਾਈਡ ਦਾ, ਜਿਹੜਾ ਇਸ ਸਾਈਡ ਦਾ ਅੰਦਰ ਵਾਲਾ ਟਾਇਰ ਵੀ ਪੈਂਚਰ। ਮੈਂ ਕੱਤਾ ਦੇਖ ਲਾ ਰਿਹਾ, ਮੈਂ ਡਾਊਟ ਲੱਗ ਰਿਹਾ। ਬਸ ਕਿਆ ਕਰੇ ਬੰਦਾ, ਕਿੱਧਰ ਜਾਏ। ਲਓ ਜੀ ਮੁੰਡੇ, ਟਰਾਲੀ ਖਾਲੀ ਕਰਕੇ ਫੇਰ ਆ ਗਏ ਆ। ਇਹ ਬੜੇ ਪ੍ਰੋਡਿਊਸਰ।
ਕਿਆ ਹਾਲ ਹੈ ਜੀ?
ਵਧੀਆ ਜੀ ਵਧੀਆ, ਤੂੰ ਦੱਸ? ਠੀਕ ਆ, ਐਨ ਵਧੀਆ। ਮੁੰਡੇ ਐ ਟਰੈਕਟਰ ਦਾ ਸਵਾਦ ਲੈਂਦੇ ਆ, ਟਰੈਕਟਰ ਦੇਖਦੇ ਆ ਚਲਾ ਚਲਾ ਕੇ।
ਚਲਾਉਣਾ ਹੀ ਨਹੀਂ ਆਉਂਦਾ, ਨਹੀਂ ਟਰੈਕਟਰ ਤੁਹਾਨੂੰ ਉਹ ਦਵਾ ਦੇਣਾ। ਚਲਾਉਣਾ ਉਹ ਟਰੈਕਟਰ ਚਲਾਉਣੇ ਤਾਂ ਆਉਂਦਾ ਨਹੀਂ। ਆਉਂਦਾ ਲਾਈ ਆ ਤੇ ਅਗਲੇ ਦੇ ਸਾਹਮਣੇ ਢਾਤੇ ਤੇ ਅਜੇ ਕਹਿੰਦਾ ਬੈਕ ਲਾਈ ਆ। ਆਹੋ। ਹਾਂਜੀ ਫਿਰ ਮੁੰਡਿਓ, ਤੇ ਇੱਕ ਸਵਾਗਤ ਹੈ ਤੁਹਾਡਾ ਸਾਡੇ ਅਗਲੇ ਦਿਨ 'ਚ। ਤੇ ਕੱਲ ਤੱਕ ਮੈਂ ਤੁਸੀਂ ਦੇਖ ਲਿਆ ਤੇ ਅੱਜ ਸਵੇਰੇ ਸਵੇਰੇ ਆ ਕੇ 10 ਵੱਜ ਗਏ, ਇੱਕ ਚੱਕਰ ਲਾਤਾ ਤੇ ਦੂਆ ਹੁਣ ਭਰਨ ਜਾ ਰਹੇ ਆ। ਤੇ ਕੱਲ ਬਸ ਏਦਾਂ ਹੋਇਆ ਕਿ ਮਤਲਬ ਦਿਲ ਜਿਹਾ ਹੀ ਨਹੀਂ ਕਰਿਆ ਯਾਰ, ਥੋੜਾ ਜਿਹਾ ਕੰਮਾਂ 'ਚ ਉਲਝੇ ਰਹੇ ਤੇ ਉਹਦੇ ਕਰਕੇ ਦਿਲ ਹੀ ਨਹੀਂ ਕਰਿਆ ਹੈ। ਤੇ ਵਿੱਚ ਵਿਚਾਲੇ ਜੇ ਛੱਡਤਾ ਵਲੌਗ। ਇੱਕ ਚੀਜ਼ ਹੋਰ ਦੱਸਦਾ ਮੈਂ ਤੁਹਾਨੂੰ, ਜਿਹੜਾ ਵਲੌਗ ਮੈਂ ਅੱਜ ਮਤਲਬ ਮੰਨ ਲਓ 3 ਤਰੀਕ ਆ, ਇਹ 3, ਕੱਲ 4, ਜਿਹੜਾ 3 ਤਰੀਕ ਵਾਲਾ ਵਲੌਗ ਆ ਉਹ ਤੁਹਾਨੂੰ 5 ਤਰੀਕ ਨੂੰ ਦੇਖਣ ਨੂੰ ਮਿਲਦਾ। ਤੇ ਰੀਜ਼ਨ ਇਹ ਹੈ ਕਿ ਮੈਂ ਨਾ ਜਦ ਵਲੌਗ ਉਰੇ ਆ ਕੇ ਕੰਮ ਮੈਂ ਥੋੜਾ ਸਟਾਰਟਿੰਗ ਲੱਗਿਆ ਕਰਨ ਵਲੌਗ ਦੀ, 2 ਕੁ ਦਿਨ ਨਾ ਵਲੌਗ ਲੇਟ ਹੋ ਗਏ। ਮਤਲਬ ਕਿ ਇਹ ਹੁੰਦਾ ਕਿ ਯਾਰ ਮੈਂ ਐਡਿਟ ਕਰਕੇ ਰਾਤ ਨੂੰ ਤੇ ਆਪਣਾ ਪਾ ਦਈਦਾ ਹੈ ਤੇ ਉਹ ਆਪਣੇ ਆਪ ਅਪਲੋਡ ਹੋ ਜਾਂਦਾ। ਉਹਦੇ ਬਾਅਦ ਰਹਿ ਜਾਂਦਾ ਕਿਵੇਂ ਕੰਮ ਪਿੱਛੇ ਟਾਈਟਲ ਆ ਥੰਬਨੇਲ ਦਾ, ਤੇ ਉਹਨੂੰ ਥੋੜਾ ਜਿਹਾ ਬਸ 10 ਕੁ ਮਿੰਟ ਦਾ ਟਾਈਮ ਹੁੰਦਾ, ਉਹੀ ਨਹੀਂ ਕੱਢ ਹੁੰਦਾ ਹੈਗਾ। ਤੇ ਬਸ ਉਸੇ ਕਰਕੇ ਵਲੌਗ ਕਈ ਵਾਰ ਲੇਟ ਹੋ ਜਾਂਦਾ। ਤੇ ਫਿਰ ਮੈਂ ਤਾਂ ਕਰਕੇ 2-3 ਦਿਨ ਕੰਮ ਲੇਟ ਹੁੰਦਾ ਰਿਹਾ। ਵਲੌਗ ਮੈਂ ਰੈਗੂਲਰ ਸ਼ੂਟ ਕਰਦਾ ਤੇ ਉਹਦੇ ਕਰਕੇ 2 ਕੁ ਦਿਨ ਲੇਟ ਹੋ ਗਿਆ ਕੰਮ। ਤੇ ਜਿਹੜਾ ਅੱਜ ਵਲੌਗ ਸ਼ੂਟ ਕਰ ਰਿਹਾ ਮੈਂ, ਉਹ ਤੁਸੀਂ ਦੇਖਣਾ ਹੁਣ 5 ਤਰੀਕ ਨੂੰ, ਕਿਉਂਕਿ ਦੋ ਵਲੌਗ ਤਾਂ ਹੁਣ ਪਏ ਆ। ਇੱਕ ਤੁਸੀਂ ਅੱਜ ਦੇਖ ਲੈਣਾ, ਇੱਕ ਕੱਲ੍ਹ ਨੂੰ ਦੇਖ ਲੈਣਾ, ਪਰਸੋਂ ਨੂੰ ਇਹ ਵਲੌਗ ਦੀ ਵਾਰੀ ਆਉਣੀ ਆ। ਹੁਣ 2 ਦਿਨਾਂ 'ਚ ਮੈਂ 2 ਦਿਨ ਮੈਂ ਹੋਰ ਵਲੌਗ ਸ਼ੂਟ ਕਰ ਲੈਣਾ, ਉਹਦੇ ਕਰਕੇ ਕੰਮ ਐਡਵਾਂਸ ਚੱਲ ਰਿਹਾ। ਤੇ ਮੈਂ ਹੁਣ ਉਹਦੇ ਕਰਕੇ ਥੋੜਾ ਜਿਹਾ ਘੱਟ ਸ਼ੂਟ ਕਰਦਾ ਕਿ ਮਤਲਬ ਜਿਹੜਾ ਪਾਰਟੀਕੂਲਰ, ਮਤਲਬ ਜਿਹੜਾ ਇੰਪੋਰਟੈਂਟ ਜਿਹਾ ਪਾਰਟ ਜਿੱਥੇ ਕੋਈ ਵਧੀਆ ਜਿਹਾ, ਉਹ ਚੀਜ਼ ਸ਼ੂਟ ਕਰ ਲੈਂਦਾ। ਕਿ ਮਤਲਬ ਵੈਸੇ ਯਾਰ ਨਾਰਮਲ ਪਿਆ ਹੁਣ ਚਲੇ ਗਏ ਆ ਗਏ ਚਲੇ ਗਏ ਆ ਗਏ, ਉਹ ਚੀਜ਼ ਦਿਖਾ ਕੇ ਸਵਾਦ ਜਿਹਾ ਵੀ ਨਹੀਂ ਆਉਂਦਾ। ਉਸ ਨੂੰ ਵੀ ਉਹ ਚੀਜ਼ 'ਚ ਫਾਇਦਾ ਨਹੀਂ, ਮਤਲਬ ਦੇਖ ਕੇ ਮਨੋਰੰਜਨ ਜਿਹਾ ਨਹੀਂ ਹੁੰਦਾ, ਇੰਜੋਇਮੈਂਟ। ਉਹ ਤਾਂ ਕਰਕੇ ਉਹ ਚੀਜ਼ ਕਰਦਾ ਨਹੀਂ। ਤੇ ਹੁਣ ਉਹ ਦੇਖਦਾ ਅੱਜ ਵਲੌਗ ਦੀ ਇਹਦੀ ਸਮਾਪਤੀ, ਇਹਨੂੰ ਕੰਪਲੀਟ ਕਰ ਦਊਂਗਾ। ਤੇ ਇਹ ਵਲੌਗ ਸ਼ਾਇਦ ਕੱਲ੍ਹ ਨੂੰ ਹੈਗਾ, ਪਰਸੋਂ ਦਾ ਵੀ ਹੈਗਾ, ਫਿਰ ਇਹਨੂੰ 5 ਤਰੀਕ ਨੂੰ ਆਉਣਾ। ਹੁਣ 2 ਦਿਨ 'ਚ ਥੋੜਾ ਥੋੜਾ ਵਲੌਗ ਸ਼ੂਟ ਕਰੂੰਗਾ ਕਿ ਮਤਲਬ ਰੈਗੂਲਰ ਕਰਾਂ। ਜਿਹੜਾ ਕੱਲ ਦਾ ਵਲੌਗ, ਜਿੱਦਾਂ ਮੈਂ ਅੱਜ ਵਲੌਗ ਸ਼ੂਟ ਕਰਦਾ, ਉਹਨੂੰ ਕੱਲ ਨੂੰ ਦੇਖਣ ਨੂੰ ਮਿਲੇ, ਉਹ ਚੀਜ਼ ਸੋਚਦਾ ਮੈਂ ਕਿ ਉਹ ਚੀਜ਼ ਹੋ ਜਾਵੇ। ਤੇ ਉਹਦੇ ਵਾਸਤੇ ਥੋੜੀ ਘੱਟ ਸ਼ੂਟ ਕਰਨਾ ਪੈਣਾ ਮੈਨੂੰ। ਤੇ ਬਸ ਤਾਂ ਕਰਕੇ ਇਹ ਚੀਜ਼ ਆ। ਤੇ ਹੁਣ ਬਸ ਚੱਲਦਾ ਮੈਂ, ਹੁਣ ਬਸ ਜਾ ਕੇ ਭਰਨਾ ਹੀ ਭਰਨਾ। ਇੱਕ ਚੱਕਰ ਲਾ ਵੀ ਦਿਆ, ਅੱਜ ਸਾਜਰੇ ਆ ਗਿਆ। ਸਾਜਰੇ ਦਾ ਕੋਈ ਨਹੀਂ, 9 ਵਜੇ, 9 ਵਜੇ ਆਉਂਦਾ ਹੁੰਦਾ ਮੈਂ। 9 ਵਜੇ ਸਾਜਰੇ ਲਾ ਲਈ।
ਲੋ ਜੀ, ਚੱਕਰ ਕਰਤਾ ਖਾਲੀ ਆ। ਹੁਣ ਆ ਗਿਆ ਸੋਨਾਲੀਕਾ। ਇਹ ਨਾ ਸਵੇਰੇ ਉਹ ਮੇਰੀ ਟਰਾਲੀ ਖਾਲੀ ਕਰਨ ਗਿਆ ਤਾਂ ਮੈਂ ਉਹਦੀ ਲਿਆ ਤਾਂ ਲੇਟ ਗਿਆ ਤਾਂ ਉਹ 9-10 ਵਜੇ ਆਇਆ, ਫਿਰ ਉਹ 10 ਵਜੇ, 10:30 ਵਜੇ, ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ। ਤੇ ਮੁੰਡੇ ਲੱਗੇ ਹੋਏ ਆ ਗਾਲਾਂ ਦੇਣ। ਆਰਾਮ ਆਰਾਮ ਨਾਲ ਚੱਲਦੇ ਆ, ਕਿਹੜੇ ਕੋਈ ਕਾਹਲੀ ਆ। ਲਓ ਜੀ ਮੁੰਡਿਓ, ਹੁਣ ਲੈ ਕੇ ਆਉਣਾ ਪਿਆ ਇਹ ਡੀਜੀ ਟਰੈਕ, ਕਿਉਂਕਿ ਦੂਏ ਦੀ ਟਰਾਲੀ ਦਾ ਬੈਰਿੰਗ ਟੁੱਟ ਗਿਆ, ਉਹਨੂੰ ਖੜਾ ਕੇ ਆ ਗਿਆ ਮੈਂ। ਇਹਦੇ ਨਾਲ ਇੱਕ ਚੱਕਰ ਭਰ ਕੇ ਖਿਲਾਰ ਦਾਂਗੇ, ਜਿਹੜਾ ਖਾਲੀ ਕਰਨਾ ਦਾ ਰਾਤ ਨੂੰ ਇਹਦੇ ਨਾਲ ਖਾਲੀ ਕਰਿਆ ਆਊਂਗਾ, ਉਹਦਾ ਬੈਰਿੰਗ ਕੱਲ੍ਹ ਨੂੰ ਬਦਲਾਂਗੇ। ਤੇ ਉਸਤਾਦ ਜੀ ਦੇ ਸੁਣ ਕੇ ਆਵਾਂ ਚਾਰ ਕੁ ਬਾਤਾਂ। ਅੱਜ ਦਾ ਵਲੌਗ ਮੁੰਡਿਓ ਇੱਥੇ ਤੱਕ ਹੀ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ।